ਅੱਜ SP ਹੰਸਰਾਜ ਜੀ, ਜਿਹੜੇ ਉਹਨਾਂ ਦੇ ਵਾਈਫ ਸੀ, ਪਿਛਲੇ ਦਿਨੀ ਜਿਹੜੇ ਆਪਾਂ ਨੂੰ ਸਦੀਵੀ ਵਿਛੋੜਾ ਉਹਨਾਂ ਨੂੰ ਦੇ ਗਏ ਤੇ ਬਹੁਤ ਹੀ ਦੁਖਦਾਈ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਗੁਰੂ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਕਹਿਣਾ ਤੇ ਜਿਹੜਾ ਬੜਾ ਸੌਖਾ ਲੱਗਦਾ, ਪਰ ਜਿਹੜਾ ਜਰਨਾ ਬਹੁਤ ਔਖਾ ਹੁੰਦਾ ਹੈ। ਤੇ ਗੁਰੂ ਸਾਹਿਬ ਇਹਨਾਂ ਤੇ ਹਮੇਸ਼ਾ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਬਖਸ਼ਣ ਤੇ ਇਹ ਜਿਹੜਾ ਇਹਦੇ ਤੋਂ ਛੇਤੀ ਉਭਰਨ। ਤੇ ਪਰਮਾਤਮਾ ਜਿਸ ਟਾਈਮ ਜਿਵੇਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਜਦੋਂ ਇਹ ਵਕਤ ਆ ਜਾਂਦਾ, ਜਿਵੇਂ ਕੋਈ ਵੀ ਹੁਕਮ ਆ ਜਾਂਦਾ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਗੁਰੂ ਸਾਹਿਬ ਕਿਰਪਾ ਕਰਨ, ਇਸ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ ਤੇ ਹੰਸਰਾਜ ਜਿਹੜੇ ਨੇ ਇਹਨਾਂ ਨੂੰ ਭਾਣਾ ਮੰਨਣ ਦਾ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜੀ, ਸਾਡੇ ਭਰਾ ਨੇ ਜੀ ਹੰਸਰਾਜ ਜੀ, SP retire ਹੋਏ ਨੇ ਤੇ ਉਹਨਾਂ ਦੀ ਧਰਮ ਪਤਨੀ ਕਿਰਨ ਲਾਲਕਾ, ਉਮਰ ਮੈਂ 52 54 ਸਾਲ ਸੀਗੀ, ਬਹੁਤ ਛੋਟੀ ਉਮਰ ਸੀਗੀ ਤੇ ਅਚਾਨਕ ਉਹਨਾਂ ਦਾ ਵਿਛੋੜਾ ਹੋ ਗਿਆ। ਬੜਾ ਵੱਡਾ ਦਰਦ ਹੈ ਜੀ। ਅੱਜ ਮੈਂ ਵਿਸ਼ੇਸ਼ ਤੌਰ ਤੇ ਦੁੱਖ ਪ੍ਰਗਟ ਕਰਨ ਵਾਸਤੇ ਆਪਣੇ ਭਰਾ ਦੇ ਘਰੇ ਆਇਆ ਜੀ, ਹੰਸਰਾਜ ਦੇ ਘਰੇ, ਔਰ ਬਹਿ ਕੇ ਬੜੀਆਂ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਜ਼ਿੰਦਗੀ ਦੇ ਵਿੱਚ ਦੋ ਪਹੀਏ ਹੁੰਦੇ ਜੀ, ਹਸਬੈਂਡ ਵਾਈਫ। ਬੱਚੇ ਸਾਰੇ ਭਾਜੀ ਉਹਨਾਂ ਦੇ ਬਾਹਰ ਸੈਟਲ ਨੇ ਤੇ ਬਹੁਤ ਔਖਾ ਹੋ ਜਾਂਦਾ ਜੀਵਨ ਸਾਥੀ ਤੋਂ ਬਿਨਾਂ ਆਪਣਾ ਬਾਕੀ ਸਫ਼ਰ ਕੱਟਣਾ ਤੇ ਖਾਸ ਕਰਕੇ ਰਿਟਾਇਰਮੈਂਟ ਤੋਂ ਬਾਅਦ। ਤੇ ਬੜਾ ਅਫਸੋਸ ਹੋਇਆ ਜੀ, ਬੜਾ ਦੁੱਖ ਹੋਇਆ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਦਰੀ ਸੱਚੇ ਪਾਤਸ਼ਾਹ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ।